ਛਿੰਦੇ ਸਾਹਿਬ ਨੇ ਵੀ ਕੋਈ ਸ਼ਿਕਵਾ ਹੋਈ ਕਿ ਵਿਗੜ ਗਈ ਸੀ?
ਇੱਕ ਵਾਰ ਤਾਂ ਇਹ ਹੋਇਆ ਜਦੋਂ ਉਹਨੇ ਕਿਸ਼ਨਾ ਮੋੜ ਗਾਇਆ ਨਾ, ਜਿਉਣਾ ਮੋੜ ਤਾਂ ਸਭ ਨੂੰ ਪਤਾ ਅਜੇ ਤੱਕ ਗਿਣਿਆ ਜਾਂਦਾ, ਵੱਡੀ ਗੱਲ ਆ। ਹੁਣ ਕਿਸ਼ਨਾ ਮੋੜ ਜਿਹੜਾ ਉਹਦਾ ਭਰਾ ਸੀ, ਉਹ ਕਿਸ਼ਨਾ ਮੋੜ 'ਤੇ ਵੀ ਦੇਵ ਨੇ ਲਿਖਤਾ, ਉਹ ਅਤੁਲ ਸ਼ਰਮਾ ਦੇ ਮਿਊਜ਼ਿਕ 'ਚ ਹੋ ਰਿਹਾ ਸੀਗਾ। ਉਹ ਮੈਂ ਸੁਣਿਆ, ਅਤੁਲ ਸ਼ਰਮਾ ਨੇ ਮੈਨੂੰ ਸੁਣਾਤਾ, ਛਿੰਦੇ ਨੇ ਵੀ ਦੱਸਿਆ ਸੀਗਾ। ਉਹ ਸੁਣ ਕੇ ਸਾਰਾ ਕੁਛ ਮੈਂ ਛਿੰਦੇ ਨੂੰ ਕਿਹਾ, ਮੈਂ ਕਿਹਾ ਯਾਰ ਛਿੰਦੇ ਉਹ ਗੱਲ ਨਹੀਂ ਬਣ, ਇਹ ਕਿਸ਼ਨਾ ਮੋੜ ਨਾ, ਉਹ ਤੁਸੀਂ ਤਾਂ ਜਿਊਣੇ ਮੋੜ ਨੂੰ ਤਾਂ ਐਵੇਂ ਜਿਹੀ ਬਣਾ ਕੇ ਰੱਖਤਾ। ਹੁਣ ਐਂ ਲੱਗਦਾ ਵੀ ਕਿਸ਼ਨਾ ਮੋੜ ਵੱਡੀ ਗੱਲ ਸੀ, ਉਹ ਵੱਡੀ ਚੀਜ਼ ਸੀ, ਜਿਊਣਾ ਮੋੜ ਤਾਂ ਐਵੇਂ ਸੀ। ਇਹ ਲੋਕਾਂ ਦੇ ਦਿਲਾਂ 'ਚੋਂ ਮਨਾਂ 'ਚੋਂ ਕਿਵੇਂ ਕੱਢੇਗਾ? ਹੁਣ ਮੈਂ ਤਾਂ ਇਹ ਆਪਣੱਤ ਦੇ ਵਿੱਚੋਂ ਗੱਲ ਕਹੀ, ਹੁਣ ਉਹਨੂੰ ਐਂ ਲੱਗਿਆ ਵੀ ਯਾਰ ਮਤਲਬ ਇੱਕ ਕਲਾਕਾਰਾਂ ਦਾ ਹੋਰ ਵੀ ਸੁਭਾਅ ਹੁੰਦਾ ਵੀ ਇਹ ਮਾੜੀ ਜਿਹੀ ਵੀ ਆਲੋਚਨਾ ਨਹੀਂ ਸਹਿੰਦੇ, ਵਡਿਆਈ ਚਾਹੁੰਦੇ ਆ।
ਜੀ,
ਉਹ ਦੂਜੇ ਦਿਨ ਅਸ਼ੋਕ ਬਾਂਸਲ ਦਾ ਮਾਨਸੇ ਤੋਂ ਫੋਨ ਆ ਗਿਆ, ਯਾਰ ਕੀ ਤੂੰ ਛਿੰਦੇ ਨੂੰ ਕਿਹਾ ਆ? ਮੈਨੂੰ ਚਾਰ ਪੰਜਾਂ ਦੇ ਸੁਨੇਹੇ ਆ ਗਏ ਵੀ ਤੂੰ ਯਾਰ ਛਿੰਦੇ ਦਾ, ਹਾਂ ਲਾਂਭੇ ਆ ਗਏ, ਤੂੰ ਛਿੰਦੇ ਦਾ ਦਿਲ ਤੋੜਤਾ ਯਾਰ, ਤੈਨੂੰ ਤੂੰ ਕਾਹਨੂੰ ਕਹੀ ਜਾਂਦਾ, ਅਜੇ ਆ ਜਾਣ ਦੇ ਫਲਾਣਾ ਦੇ।
ਨਹੀਂ ਲਾਂਭੇ ਆ ਗਏ ਜੀ,
ਅਖੀਰ 'ਤੇ ਇੱਦਾਂ ਹੋ ਗਈ, ਮੈਂ ਕਿਹਾ ਮੈਂ ਛਿੰਦੇ ਦਾ ਦਿਲ ਦੁਖਾਇਆ ਇਹਦਾ ਮਤਲਬ। ਮੈਂ ਫਿਰ ਛਿੰਦੇ ਨੂੰ ਵੋਇਸ ਮੈਸੇਜ ਭੇਜਿਆ, ਯਾਰ ਮੈਨੂੰ ਬਹੁਤ ਪਛਤਾਵਾ ਹੋ ਰਿਹਾ ਭਰਾਵਾ ਇਸ ਗੱਲ ਦਾ, ਮੈਨੂੰ ਮਾਫ ਕਰ ਦੇ, ਮੈਂ ਕਿੱਥੇ ਕਹਿ ਬੈਠਾ। ਉਹ ਫਿਰ ਗਾਂਹ ਜਾ ਕੇ ਕਿਸ਼ਨਾ ਮੋੜ ਚੱਲਿਆ ਵੀ ਨਹੀਂ, ਚੱਲਣ ਵਾਲੀ ਗੱਲ ਹੀ ਨਹੀਂ ਸੀ ਨਾ।
ਕੁਝ ਨਹੀਂ ਚੱਲਿਆ।
ਫਿਰ ਛਿੰਦਾ ਦਬਵੀਂ ਬਾਅਦ ਚ ਕਹਿੰਦਾ ਸੀ ਮੈਨੂੰ, ਗੱਲ ਤਾਂ ਤੇਰੀ ਠੀਕ ਸੀ।